ਸਰਕਾਰ ਭ੍ਰਿਸ਼ਟਾਚਾਰ ਦੇ ਹੱਕ 'ਚ ਧਰਨੇ ਮਾਰ ਰਹੀ ਹੈ। ਇਹ ਤਾਂ ਕਦੇ Punjab 'ਚ ਸੁਣਿਆ ਨਹੀਂ ਸੀ। ਭ੍ਰਿਸ਼ਟਾਚਾਰ ਦੇ ਖਿਲਾਫ ਤਾਂ ਹਰੇਕ ਧਰਨਾ ਮਾਰਦਾ ਹੈ। ਭ੍ਰਿਸ਼ਟ ਕੇਜਰੀਵਾਲ ਦੇ ਹੱਕ 'ਚ ਭੁੱਖ ਹੜਤਾਲ ਰੱਖ ਰਹੀ ਹੈ ਤੇ ਧਰਨੇ ਮਾਰ ਰਹੀ ਹੈ। ਇਹਨੂੰ ਡੁੱਬ ਪੈਣਾ ਚਾਹੀਦਾ ਚੁੱਲੂ ਭਰ ਪਾਣੀ 'ਚ ਇਸ ਚੀਜ਼ 'ਚ, ਪਰ ਲੇਕਿਨ ਬੇਸ਼ਰਮੀ ਦੀ ਹੱਦ।
ਭ੍ਰਸ਼ਟਾਚਾਰ, ਕਰਜ਼ਾ, Law and order, ਵਪਾਰ ਮੁੱਦੇ ਕਈ ਗਿਣਵਾਏ ਨੇ Harsimrat Kaur Badal ਨੇ, ਜਿਨ੍ਹਾਂ ਕਰਕੇ ਉਹ ਮਾਨ ਸਰਕਾਰ ਤੇ ਖੂਬ ਵਰ੍ਹੇ ਨੇ। ਦਰਅਸਲ 7 ਅਪ੍ਰੈਲ ਨੂੰ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਖਟਕੜ ਕਲਾਂ ਦੇ ਵਿੱਚ ਵਰਤ ਰੱਖਿਆ। ਇਸੇ ਮਸਲੇ ਤੇ ਹੁਣ ਵਿਰੋਧੀ ਮਾਨ ਨੂੰ ਘੇਰ ਰਹੇ ਨੇ ਕਿ ਸ਼ਹੀਦਾਂ ਦੀ ਧਰਤੀ ਤੇ ਜਾ ਉਸ ਸ਼ਖਸ ਲਈ ਵਰਤ ਕਿਉਂ ਜੋ ਭ੍ਰਸ਼ਟਾਚਾਰ ਦੇ ਇਲਜ਼ਾਮਾਂ ਹੇਠ ਫੜਿਆ ਹੋਇਆ ਹੈ।
Punjab 'ਚ ਇੰਨਾ ਵੱਡਾ ਨਿਗਾਰ ਆਇਆ ਹੈ ਬਦਲਾਵ ਦਾ ਕਿ ਅੱਜ ਸਾਡੀ ਸਰਕਾਰ ਭ੍ਰਿਸ਼ਟਾਚਾਰ ਦੇ ਹੱਕ 'ਚ ਧਰਨੇ ਮਾਰ ਰਹੀ ਹੈ। ਇਹ ਤਾਂ ਕਦੇ Punjab 'ਚ ਸੁਣਿਆ ਨਹੀਂ ਸੀ। ਭ੍ਰਿਸ਼ਟਾਚਾਰ ਦੇ ਖਿਲਾਫ ਤਾਂ ਹਰੇਕ ਧਰਨਾ ਮਾਰਦਾ ਹੈ। ਇਹ ਪਹਿਲੀ ਪਾਰਟੀ ਹੈ ਜਿਹਨੇ ਭ੍ਰਿਸ਼ਟ ਕੇਜਰੀਵਾਲ ਦੇ ਹੱਕ 'ਚ ਭੁੱਖ ਹੜਤਾਲ ਰੱਖ ਰਹੀ ਹੈ ਤੇ ਧਰਨੇ ਮਾਰ ਰਹੀ ਹੈ। ਤੇ ਆਹੀ ਕਾਰਨ ਹੈ ਕਿ ਅੱਜ Punjab 'ਚ ਲੁੱਟਾਂ, ਖੋਹਾਂ, ਫਿਰੌਤੀਆਂ, ਦੁਕਾਨਦਾਰ ਹੋਏ, ਕਿਸਾਨ ਹੋਏ, ਨੌਜਵਾਨ ਹੋਏ, ਹਰ ਵਰਗ ਦੁਖੀ ਹੈ। ਜਿਹੜੇ ਕਹਿੰਦੇ ਸੀ ਕਦੇ ਧਰਨਾ ਨਹੀਂ ਲੱਗੂਗਾ, ਕੋਈ ਟੈਂਕੀ 'ਚ ਨਹੀਂ ਚੜੂਗਾ, ਇੰਨਾ ਰੰਗਲਾ Punjab ਹੋਊਗਾ, ਰੰਗਲਾ ਕੀ ਇੰਨਾ ਗੰਦਲਾ ਕਰਦਾ ਹੈ Punjab ਨੂੰ ਕਿ ਹਰ ਵਰਗ ਦੁਖੀ ਫਿਰਦਾ ਹੈ ਅੱਜ। ਤੇ ਹੈਰਾਨੀ ਦੀ ਗੱਲ ਕਿ ਮੁੱਖ ਮੰਤਰੀ ਇੰਨਾ ਨਿਕੰਮਾ ਕਿ ਜੇ ਮੁੱਖ ਮੰਤਰੀ ਆਪ ਧਰਨੇ 'ਚ ਸਾਰੇ ਆਪਣੇ ਕੈਬਨਿਟ ਨੂੰ ਬਿਠਾ ਰਿਹਾ ਹੈ, ਇਸ ਕਰਕੇ ਨਹੀਂ ਕਿ ਬਤੌਰ ਹੋਮ ਮਿਨਿਸਟਰ ਮੈਂ ਇੰਨਾ ਫੇਲ ਹੋ ਗਿਆ ਕਿ ਤਰਨ ਤਾਰਨ 'ਚ ਇੱਕ ਔਰਤ ਦੀ ਆਬਰੂ ਲੁੱਟ ਕੇ, ਉਹਦੇ ਕੱਪੜੇ ਪਾੜ ਕੇ, Punjab ਵਰਗੀ ਧਰਤੀ 'ਚ ਉਹਨੂੰ ਨੰਗਾ ਸਾਰੇ ਪਿੰਡ 'ਚ ਘੁਮਾਇਆ ਗਿਆ ਤੇ 15 ਦਿਨ ਮੈਂ ਫੇਲ ਹੋਇਆ ਕਿ ਮੈਂ ਕਿਸੇ ਨੂੰ ਫੜ ਨਹੀਂ ਸਕਿਆ। ਇਹਨੂੰ ਡੁੱਬ ਪੈਣਾ ਚਾਹੀਦਾ ਚੁੱਲੂ ਭਰ ਪਾਣੀ 'ਚ ਇਸ ਚੀਜ਼ 'ਚ, ਪਰ ਲੇਕਿਨ ਬੇਸ਼ਰਮੀ ਦੀ ਹੱਦ ਕਿ ਅੱਜ ਉਸ ਭ੍ਰਿਸ਼ਟ ਕੇਜਰੀਵਾਲ ਜਿਨ੍ਹਾਂ ਨੇ ਅਰਬਾਂ ਕਰੋੜਾਂ ਦਾ ਘਪਲਾ ਸ਼ਰਾਬ ਦਾ ਕੀਤਾ, ਉਹੀ ਘਪਲਾ, ਉਹੀ ਪਾਲਿਸੀ ਉਹਨਾਂ ਹੀ ਲੋਕਾਂ ਨੂੰ Punjab 'ਚ ਇੰਪਲੀਮੈਂਟ ਕਰਾਈ, ਜਿਹਦੇ ਵਿੱਚ ਸਿੱਧੇ Bhagwant Mann ਵੀ ਦੋਸ਼ੀ ਹੈਗਾ। ਲੇਕਿਨ ਕੇਂਦਰ ਦੀ ਸਰਕਾਰ ਕਿਉਂ Bhagwant Mann ਨੂੰ ਨਹੀਂ ਫੜਦੀ, ਇਹਦਾ ਜਵਾਬ ਅੱਜ ਤਾਈਂ ਨਹੀਂ ਸਮਝ ਆਇਆ। ਤੇ Punjab ਦੇ ਖਜ਼ਾਨੇ 'ਚ ਇੰਨੀ ਲੁੱਟ ਪੈ ਰਹੀ ਹੈ ਕਿ ਆਪਾਂ ਦੇਖਿਆ ਕਿ ਬਿਹਾਰ ਦੀ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖ ਕੇ ਦੱਸਿਆ ਕਿੰਨੇ ਹਜ਼ਾਰਾਂ ਕਰੋੜ ਦਾ ਨਜਾਇਜ਼ ਸ਼ਰਾਬ Punjab ਦੀ ਬਿਹਾਰ 'ਚ ਵਿਕ ਰਹੀ ਹੈ। ਇਹ ਸਾਰੇ ਪੈਸੇ Punjab ਦੇ ਖਜ਼ਾਨੇ ਦੇ ਹੱਕ ਬਣਦੇ, ਲੋਕਾਂ ਦਾ ਹੱਕ ਬਣਦਾ ਹੈ, ਲੇਕਿਨ ਆਪ ਦੀ ਜੇਬਾਂ ਵਿੱਚ ਪੈਸੇ ਪਾ ਕੇ Punjab ਨੂੰ ਕਰਜ਼ਾਈ ਕਰਕੇ, ਹਰ ਮਹੀਨੇ ਕਰਜ਼ਾ Punjab ਦੇ ਲੋਕਾਂ ਦੇ ਉੱਤੇ ਚਾੜ੍ਹ ਕੇ ਅੱਜ 80,000 ਕਰੋੜ ਤੋਂ ਵੱਧ ਕਰਜ਼ਾ 2 ਸਾਲਾਂ 'ਚ ਇਹਨਾਂ ਨੇ ਲੈ ਲਿਆ ਹੈ। ਸੋ ਹਰ ਪੱਖੋਂ Punjab ਨੂੰ ਫੇਲ ਕਰਨ ਤੇ ਪੂਰੀ ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਲੱਗੀ ਹੋਈ ਹੈ।
21 ਮਾਰਚ ਨੂੰ Arvind kejriwal ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ ਸੀ, ਹਿਰਾਸਤ 'ਚ ਰੱਖਿਆ ਤੇ ਹੁਣ ਉਹ ਨਿਆਂਇਕ ਹਿਰਾਸਤ ਦੇ ਵਿੱਚ ਨੇ। ਤੇ ਇੱਧਰ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਮੁਜ਼ਾਹਰੇ ਕੀਤੇ ਜਾ ਰਹੇ ਨੇ ਤੇ 7 ਅਪ੍ਰੈਲ ਨੂੰ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਵਰਤ ਵੀ ਰੱਖਿਆ ਸੀ ਤੇ ਵਿਰੋਧੀਆਂ ਨੂੰ ਮੌਕਾ ਮਿਲ ਗਿਆ ਮਾਨ ਨੂੰ ਘੇਰਨ ਦਾ।